ਬਿਲਕੁਲ, ਅੱਜ ਮੈਂ ਫਿਰ ਇੱਕ ਵਾਰ ਆਪਣੇ ਪਿਆਰੇ ਲੋਕਾਂ 'ਚ ਆਇਆ ਔਰ ਪਠਾਨਕੋਟ ਸਿਵਲ ਹਸਪੀਟਲ ਦੇ ਅੰਦਰ ਜਿਹੜਾ ਨਸ਼ਾ ਛੁਡਾਊ ਕੇਂਦਰ ਆ, ਇਸ ਵੇਲੇ ਅਸੀਂ ਉੱਥੇ ਖੜੇ ਆ ਔਰ ਮੇਰੇ ਨਾਲ ਮੇਰੇ ਹਲਕਾ ਇੰਚਾਰਜ ਔਰ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਰੂਤੀ ਸ਼ਰਮਾ ਜੀ ਔਰ ਪੈਸਕੋ ਦੇ ਪੰਜਾਬ ਦੇ ਚੇਅਰਮੈਨ ਕੈਪਟਨ ਸੁਨੀਲ ਗੁਪਤਾ ਜੀ, ਸਾਡੇ ਸਿਵਲ ਸਰਜਨ ਮੈਡਮ ਅਦਿੱਤੀ ਜੀ, ਐਸਐਮਓ ਡਾਕਟਰ ਸੁਨੀਲ ਚੰਦ ਜੀ, ਸੋ ਤਮਾਮ ਜਿਹੜੇ ਸਾਡੇ ਡਾਕਟਰ ਸਾਹਿਬਾਨ ਨੇ, ਸਾਰਾ ਪੈਰਾਮੈਡੀਕਲ ਸਟਾਫ। ਸੋ ਅੱਜ ਅਸੀਂ ਜਿਹੜਾ ਇਹਨੂੰ ਅਪਡੇਟ ਕੀਤਾ ਨਸ਼ਾ ਛੁਡਾਊ ਕੇਂਦਰ ਨੂੰ, ਲਗਭਗ 8,68,000 ਰੁਪਈਆ ਜਿਹੜਾ ਇਹ ਤੇ ਲੱਗਾ, ਇਹਨੂੰ ਇੱਥੇ ਇਨਵੈਸਟ ਕੀਤਾ। ਸੋ ਤੁਸੀਂ ਦੇਖਿਆ ਵੀ ਬਕਾਇਦਾ ਇਹ ਜਿੱਦਾਂ ਰੰਗ ਰੋਗਨ ਕੀਤਾ ਗਿਆ ਔਰ ਇਹਦੇ ਅੰਦਰ ਜਿਹੜੇ ਦਾਖਲ ਨੇ ਮਰੀਜ਼, ਉਹਨਾਂ ਦੇ ਲਈ ਵੱਖ-ਵੱਖ ਤਰ੍ਹਾਂ ਦੀ ਜਿਹੜੀ ਫੈਸਿਲਿਟੀਆਂ ਨੇ, ਉਹ ਕਾਇਮ ਕੀਤੀਆਂ ਗਈਆਂ ਨੇ। ਔਰ ਪਹਿਲੀ ਵਾਰ ਹੈ ਕਿ ਇੱਥੇ ਉਹਨਾਂ ਦੇ ਲਈ ਜਿੱਥੇ ਖਾਣੇ ਦਾ ਚੰਗਾ ਬੰਦੋਬਸਤ ਹੈ, ਜਿਹੜਾ ਲਗਾਤਾਰ ਚੱਲ ਰਿਹਾ ਔਰ ਨਵੇਂ ਜਿਹੜੇ ਆ ਉਹ 10 ਬੈੱਡ ਹੋਰ, ਪਹਿਲਾਂ 10 ਬੈੱਡ ਦਾ ਸੀਗਾ, 10 ਬੈੱਡ ਹੋਰ ਲਾਇਆ, ਇਹਨੂੰ 20 ਬੈੱਡ ਦਾ ਕੀਤਾ ਗਿਆ। ਔਰ ਕਿਉਂਕਿ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਮੁਹਿੰਮ ਪੰਜਾਬ ਸ਼ੁਰੂ ਕੀਤੀ ਗਈ ਹੈ, ਉਹ ਸਪਲਾਈ ਲਾਈਨ ਟੁੱਟਣ ਤੋਂ ਬਾਅਦ ਮਤਲਬ ਉਹ ਬੱਚੇ ਜਿਹੜੇ ਆ ਹੁਣ ਉਹਨਾਂ ਨੂੰ ਇੱਥੇ ਸਿਵਲ ਹਸਪੀਟਲ ਦੇ ਅੰਦਰ ਉਹ ਆ ਰਹੇ ਨੇ, ਪਹਿਲੇ ਨਾਲੋਂ ਜ਼ਿਆਦਾ ਆ ਰਹੇ ਆ। ਔਰ ਇੱਥੋਂ ਇਹ ਸਾਬਤ ਹੁੰਦਾ ਕਿ ਜਿਹੜੀ ਸਪਲਾਈ ਲਾਈਨ ਆ ਉਹ ਟੁੱਟੀ ਆ ਔਰ ਇਹ ਬੱਚਿਆਂ ਦਾ ਜਿਹੜਾ ਉਹ ਰੁਖ ਇਸ ਪਾਸੇ ਹੋਇਆ। ਸੋ ਇੱਥੇ ਸਾਰੇ ਇੰਤਜ਼ਾਮ ਜਿਹੜੇ ਆ ਪੰਜਾਬ ਸਰਕਾਰ ਵੱਲੋਂ ਕੀਤੇ ਗਏ ਆ। ਮੈਂ ਜਿੱਦਾਂ ਜ਼ਿਕਰ ਕਰਦਾ ਵੀ ਜਿੱਥੇ ਰੋਟੀ ਦਾ, ਭੋਜਨ ਦਾ ਇੰਤਜ਼ਾਮ ਹੈ ਵਧੀਆ, ਉਹਦੇ ਨਾਲ ਦੇ ਨਾਲ ਇਹਨਾਂ ਬੱਚਿਆਂ ਨੂੰ ਐਂਟਰਟੇਨ ਕਰਨ ਦੇ ਲਈ ਇੱਥੇ ਬਕਾਇਦਾ LED ਲਗਾਈ ਗਈ ਹੈ ਵੱਡੀ, ਔਰ ਉਹਦੇ ਨਾਲ ਦੇ ਨਾਲ ਟ੍ਰੈਡਮਿਲ ਦਾ ਵੀ ਇੱਥੇ ਬੰਦੋਬਸਤ ਕੀਤਾ ਗਿਆ ਔਰ ਸਾਈਕਲਿੰਗ ਦਾ ਕੀਤਾ ਗਿਆ। ਸੋ ਇਸੇ ਤਰ੍ਹਾਂ ਕੈਰਮ ਬੋਰਡ ਹੋਇਆ, ਤਰ੍ਹਾਂ ਤਰ੍ਹਾਂ ਦੇ ਜਿਹੜੀਆਂ ਉਹ ਬੇਸ ਰੱਖਣ ਦੇ ਲਈ ਜਾਂ ਉਹਨਾਂ ਦੀ ਤੰਦਰੁਸਤੀ ਦੇ ਲਈ ਸਰੀਰਕ ਤੇ ਮਾਨਸਿਕ ਰੂਪ ਦੇ ਵਿੱਚ ਉਹ ਇੰਸਟਰੂਮੈਂਟ ਇੱਥੇ ਲਾਏ ਗਏ ਆ। ਸੋ ਮੈਨੂੰ ਖੁਸ਼ੀ ਹੈ ਕਿ ਇਹ ਜਿਹੜਾ ਇੱਥੇ ਆਉਣ ਦਾ ਵੀ ਮੌਕਾ ਮਿਲਿਆ ਔਰ ਮੈਂ ਉਹਨਾਂ ਬੱਚਿਆਂ ਨੂੰ ਵੀ ਮਿਲਿਆ, ਉਹਨਾਂ ਨੂੰ ਹੋਰ ਦੀ ਹੌਸਲਾ ਅਫਜ਼ਾਈ ਕੀਤੀ ਹੈ। ਔਰ ਮੈਂ ਉਮੀਦ ਕਰਦਾ ਕਿ ਪੰਜਾਬ ਦੇ ਅੰਦਰ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਆ, ਉਹ ਲੋਕ ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਤਬਾਹੀ ਵਾਲੇ ਪਾਸੇ ਤੋਰਿਆ, ਉਹਨਾਂ ਮਾਵਾਂ ਦੇ ਮਤਲਬ ਹੌਸਲੇ ਟੁੱਟੇ ਆ, ਉਹਨਾਂ ਬਾਪਾਂ ਦੇ ਜਿਗਰੇ ਵਲੂੰਧਰੇ ਗਏ ਆ, ਜਿਨ੍ਹਾਂ ਦੇ ਬੱਚਿਆਂ ਨੂੰ ਉਹਨਾਂ ਪਾਪੀ ਲੋਕਾਂ ਨੇ, ਨਸ਼ੇ ਦੇ ਵਪਾਰੀਆਂ ਨੇ, ਸੁਦਾਗਰਾਂ ਨੇ ਇਸ ਰਾਹ ਤੋਰਿਆ। ਹੁਣ ਪੰਜਾਬ ਦੇ ਅੰਦਰ ਹੁਣ ਤੱਕ ਲਗਭਗ 2400 FIR ਯੁੱਧ ਨਸ਼ਿਆਂ ਦੇ ਵਿਰੁੱਧ, ਨਸ਼ੇ ਦੇ ਸਪਲਾਇਰਾਂ ਵਿਰੁੱਧ ਕੀਤੀਆਂ ਗਈਆਂ ਔਰ ਅੰਦਾਜ਼ਨ 4200 ਦੇ ਕਰੀਬ ਜਿਹੜੇ ਉਹ ਗ੍ਰਿਫਤਾਰੀਆਂ ਵੀ ਕੀਤੀਆਂ ਗਈਆਂ, ਹਰ ਰੋਜ਼ ਮੁਹਿੰਮ ਚੱਲ ਰਹੀ ਹੈ। ਸੋ ਇਹਨੂੰ ਅੰਤਿਮ ਪੜਾਅ ਤੱਕ ਪਹੁੰਚਾਉਣ ਦੇ ਲਈ, ਇਹਦੇ ਮੰਤਕੀ ਸਿੱਟੇ ਜਿਹੜੇ ਆ, ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਲਈ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਦ੍ਰਿੜ ਸੰਕਲਪ ਹੈ ਕਿ ਕਿਸੇ ਵੀ ਤਰ੍ਹਾਂ ਦੇ ਜਿਹੜੇ ਉਹ ਸਪਲਾਇਰ ਨੇ ਉਹ ਬਖਸ਼ੇ ਨਹੀਂ ਜਾਣਗੇ। ਆਉਣ ਵਾਲੇ ਦਿਨਾਂ 'ਚ ਹੋਰ ਵੱਡੀਆਂ ਤਿਆਰੀਆਂ ਸਰਕਾਰ ਕਰ ਰਹੀ ਹੈ। ਸੋ ਮੈਨੂੰ ਅੱਜ ਇੱਥੇ ਆਉਣ ਦਾ ਮੌਕਾ ਮਿਲਿਆ ਨਸ਼ਾ ਛੁਡਾਊ ਕੇਂਦਰ ਦੇ ਵਿੱਚ। ਸੋ ਚੰਗੇ ਬੰਦੋਬਸਤ ਔਰ ਲੱਖਾਂ ਰੁਪਏ ਦੀ ਲਾਗਤ ਦੇ ਨਾਲ ਇਹਨੂੰ ਅਪਗ੍ਰੇਡ ਕੀਤਾ ਗਿਆ ਤੇ ਨਾਲ ਦੀ ਨਾਲ ਇਹਨਾਂ ਬੱਚਿਆਂ ਦੀ ਮਾਨਸਿਕ ਤੇ ਸਰੀਰਕ ਤੰਦਰੁਸਤੀ ਦੇ ਲਈ ਜਿੱਥੇ ਬਾਕੀ ਬੰਦੋਬਸਤ ਕੀਤੇ ਆ, ਉੱਥੇ ਇੱਕ ਮਤਲਬ ਛੋਟੀ ਜਿਹੀ ਲਾਇਬ੍ਰੇਰੀ, ਜਿਹੜੀ ਉਹ ਵੱਖ-ਵੱਖ ਤਰ੍ਹਾਂ ਦੀਆਂ ਬੁੱਕਸ ਉੱਥੇ ਜਿਹੜੀਆਂ ਰੱਖੀਆਂ ਗਈਆਂ, ਤਾਂ ਜੋ ਉਹ ਮਤਲਬ ਜਿਹੜਾ ਉਹ ਚੰਗੇ ਕਿਤਾਬਾਂ ਪੜ੍ਹ ਕੇ ਤੇ ਆਪਣੇ ਜੀਵਨ ਦੇ ਅੰਦਰ ਜਿਹੜੇ ਸੰਕਟ ਚ ਨੇ ਉਹ ਹੋਰ ਜਲਦੀ ਨਿਕਲਣ। ਸੋ ਮੈਨੂੰ ਲੱਗਦਾ ਕਿ ਇਹ ਜਿਹੜਾ ਯੁੱਧ ਨਸ਼ਾ ਵਿਰੁੱਧ ਆ, ਅਸੀਂ ਇਹਨੂੰ ਜਲਦੀ ਪੰਜਾਬ ਨੂੰ ਨਸ਼ਾ ਮੁਕਤ ਵੀ ਕਰਾਂਗੇ, ਰੰਗਲਾ ਪੰਜਾਬ ਬਣਾਵਾਂਗੇ। ਤੇ ਪਠਾਨਕੋਟ ਸਿਵਲ ਹਸਪੀਟਲ ਵੈਸੇ ਲੋਕਾਂ ਦੀ ਸੇਵਾ 'ਚ 24 ਘੰਟੇ ਤਤਪਰ ਰਹਿੰਦਾ ਔਰ ਬਹੁਤ ਵੱਡੀ, ਮੈਂ ਸਮਝਦਾ ਵੀ ਪੰਜਾਬ ਦੇ ਅੰਦਰ ਜਿਹੜੀ ਉਹ ਹੈਲਥ ਨੂੰ ਲੈ ਕੇ ਸਰਕਾਰ ਕੰਮ ਕਰ ਰਹੀ ਹੈ। ਸੋ ਮੈਂ ਉਮੀਦ ਕਰਦਾ ਵੀ ਇਹ ਬੱਚੇ ਜਲਦੀ ਇਸ ਸੰਕਟ ਚੋਂ ਨਿਕਲ ਕੇ ਬਾਹਰ ਆਉਣਗੇ।
ਮੰਤਰੀ ਜੀ, ਉਮੀਦ ਵੀ ਨਸ਼ਿਆਂ ਵਿਰੁੱਧ ਦੇਖਿਆ ਗਿਆ, ਜਿਵੇਂ ਤੁਸੀਂ ਕਿਹਾ ਕਿ ਇੰਨੀ FIR ਦਰਜ ਕੀਤੀ ਗਈ, ਇੰਨੇ ਲੋਕ ਅਰੈਸਟ ਕੀਤੇ ਗਏ। ਹੁਣ ਪਾਰਟ 2 ਦੇ ਵਿੱਚ ਜਿਹੜਾ ਹੈਗਾ ਕੀ ਨਵੀਂ ਸਟ੍ਰੈਟਜੀ ਹੈਗੀ ਹੈ ਜਾਂ ਫਿਰ ਪਿਛਲੇ ਮਹੀਨੇ ਦੇ ਤਰ੍ਹਾਂ ਹੀ?
ਦੇਖੋ, ਸਟ੍ਰੈਟਜੀਆਂ ਸ਼ੇਅਰ ਨਹੀਂ ਕੀਤੀਆਂ ਜਾ ਸਕਦੀਆਂ, ਲੇਕਿਨ ਮੈਂ ਇੰਨਾ ਜ਼ਰੂਰ ਕਹਾਂਗਾ ਕਿ ਉਹ ਲੋਕ ਜਿਨ੍ਹਾਂ ਨੇ ਪਾਪਾਂ ਦੀ ਕਮਾਈ ਦੇ ਨਾਲ ਵੱਡੇ ਵੱਡੇ ਮਹਿਲ ਖੜ੍ਹੇ ਕੀਤੇ ਆ, ਉਹਨਾਂ ਦੇ ਪਾਸੇ ਸਰਕਾਰ ਨੇ ਰੁਖ ਕੀਤਾ। ਤੁਹਾਨੂੰ ਆਉਣ ਵਾਲੇ ਦਿਨਾਂ 'ਚ ਇਸ ਵਰਗ ਦੇ ਖਿਲਾਫ ਜਿਨ੍ਹਾਂ ਨੇ ਪੰਜਾਬ ਦੀ ਤਬਾਹੀ ਲਈ ਜਿਹੜੇ ਜ਼ਿੰਮੇਵਾਰ ਹੈਗੇ ਆ, ਵੱਡੇ ਐਕਸ਼ਨ ਤੁਹਾਨੂੰ ਦੇਖਣ ਨੂੰ ਮਿਲਣਗੇ।
ਮੰਤਰੀ ਸਾਹਿਬ, ਮਰੀਜ਼ਾਂ ਦੀ ਕਿੰਨੀ ਗਿਣਤੀ ਹੈ ਹੁਣ ਜਿਹੜਾ ਮੁਹਿੰਮ ਚਲਾਈ ਗਈ, ਨਸ਼ਾ ਰੋਕੂ ਮੁਹਿੰਮ ਜਿਹੜੀ ਚਲਾਈ ਹੈ?
ਹਾਂ, ਬਿਲਕੁਲ। ਦੇਖੋ, ਪਹਿਲੋਂ ਖਰਚਾ ਤਾਂ ਮੈਂ ਦੱਸਿਆ ਵੀ 8,68,000 ਰੁਪਈਆ ਤੇ ਖਰਚ ਹੋਇਆ ਔਰ ਪਹਿਲੋਂ ਲਗਭਗ ਚਾਰ ਪੰਜ ਮਰੀਜ਼ ਇੱਥੇ ਰਹਿੰਦੇ ਸਨ, ਪਰ ਕਿਉਂਕਿ ਹੁਣ ਸਪਲਾਈ ਲਾਈਨ ਟੁੱਟਣ ਕਰਕੇ ਉਹ ਇਸ ਪਾਸੇ ਰੁਖ ਕਰ ਰਹੇ ਆ। ਸੋ ਮੇਰੇ ਖਿਆਲ ਇਸ ਵੇਲੇ 14-15 ਇੱਥੇ ਜਿਹੜੇ ਪੇਸ਼ੈਂਟ ਹੈਗੇ ਆ। ਸੋ ਹੋਰ ਵੀ ਜੇ ਵਧਣਗੇ, ਸਾਰੇ ਇੰਤਜ਼ਾਮ ਅਸੀਂ ਕੀਤੇ ਆ। ਤੇ ਸਹਿਜੇ ਸਹਿਜੇ ਮਤਲਬ ਜਦੋਂ ਤੁਸੀਂ ਯੁੱਧ ਨਸ਼ਾ ਵਿਰੁੱਧ ਸ਼ੁਰੂ ਕੀਤਾ ਤਾਂ ਉਹਦਾ ਜਿਹੜਾ ਅਸਰ ਹੈ ਉਹ ਕਈ ਸਾਈਡਾਂ ਤੇ ਪੈਣਾ। ਸੋ ਇਹ ਵੀ ਇੱਕ ਸਾਈਡ ਜਿਹੜੇ ਅਜੇ ਕਿਸੇ ਕਾਰਨ ਕਰਕੇ ਇੱਥੇ ਨਹੀਂ ਸੀ ਆਉਂਦੇ, ਆਪਣੇ ਸੋਸ਼ਲ ਸਟੇਟਸ ਕਰਕੇ ਕਹਿ ਲਓ ਜਾਂ ਇੱਕ ਇਨਫੀਰੀਅਰਿਟੀ ਕੰਪਲੈਕਸ ਮਨੁੱਖ ਚ ਹੁੰਦਾ ਕਿ ਮੇਰੇ ਬਾਰੇ ਪਤਾ ਨਾ ਲੱਗੇ, ਲੇਕਿਨ ਮੈਂ ਵੀ ਪ੍ਰੇਰਿਆ ਉਹਨਾਂ ਨੂੰ ਕਿ ਤੁਹਾਡਾ ਕੋਈ ਕਸੂਰ ਨਹੀਂ, ਤੁਹਾਨੂੰ ਇਸ ਪਾਸੇ ਧੱਕਿਆ ਗਿਆ। ਸੋ ਹੋਰ ਵੀ ਇੰਤਜ਼ਾਮ ਜਿਹੜੇ ਵੀ ਹੋਣਗੇ, ਉਹ ਅਸੀਂ ਇੱਥੇ ਕਰਾਂਗੇ।